सिख कम्युनिटी ने मुसलमानों को दी पाँच बिस्वे की ज़मीन मस्जिद तामीर के लिए। अस्सलाम वालेकुम सामीन, आप देख रहे हैं The Apna India। सामीन, खबर आ रही है पंजाब के ज़िले मलेरकोटला से। अगर हम बात करें, पिछले कई दिनों से सोशल मीडिया पर एक ही खबर वायरल हो रही है, जहां पे ये बताया जा रहा है कि सिख कम्युनिटी ने मुसलमानों के लिए पाँच बिस्वे की ज़मीन मस्जिद तामीर के लिए दी गई है। और इसी सिलसिले में हमारे नुमाइंदे पहुँचे मलेरकोटला के उमरपुरा इलाके में, जहाँ पे ये खबर निकल के आ रही है कि वहाँ की सिख कम्युनिटी ने मुसलमानों को पाँच बिस्वे की ज़मीन जो है मस्जिद तामीर के लिए दी गई है। इसमें साबका सरपंच सुखजिंदर सिंह पंधेर का कहना है कि मलेरकोटला के नवाब ने किसी ज़माने में छोटे साहिबजादियों के लिए नारा लगाया था और हमारी यही कोशिश रहेगी कि हम आपस में भाईचारे से रहते आए हैं और आगे भी इसी भाईचारे के साथ रहेंगे। आइए देखते हैं हमारे नुमाइंदे गुरदीप सिंह शाहपुर और सुखदेव सिंह बिलासपुर की ये खास रिपोर्ट।
ਸਰਦਾਰ ਸੁਖਜਿੰਦਰ ਸਿੰਘ ਪੰਧੇਰ ਵੱਲੋਂ ਆਪਣੇ ਖੇਤ ਵਿੱਚੋਂ, ਬਿਲਕੁਲ ਉਪਜਾਊ ਜ਼ਮੀਨ ਵਿੱਚੋਂ, ਜਿਸ ਨੂੰ ਦੋ ਸੜਕਾਂ ਲੱਗਦੀਆਂ ਨੇ, ਉਸ ਵਿੱਚੋਂ ਪੰਜ ਵਿਸਵੇ ਜਗ੍ਹਾ ਇਸ ਭਾਈਚਾਰੇ ਨੂੰ ਡੋਨੇਟ ਕੀਤੀ ਗਈ ਹੈ, ਦਾਨ ਕੀਤੀ ਗਈ ਹੈ। ਤੇ ਨਾਲ ਹੀ ਇਸ ਤੋਂ ਲੱਗਦੇ ਜੋ ਕਬਰਸਤਾਨ ਨੇ, ਉੱਥੇ ਵੀ ਜਗ੍ਹਾ ਦਿੱਤੀ ਜਾ ਸਕਦੀ ਸੀ, ਪਰੰਤੂ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਇਹ ਜਗ੍ਹਾ ਬਿਲਕੁਲ ਪਿੰਡ ਦੇ ਨਜ਼ਦੀਕ ਦਿੱਤੀ ਹੈ ਤਾਂ ਕਿ ਪਿੰਡ ਦੇ ਜੋ ਮੁਸਲਮਾਨ ਭਾਈਚਾਰੇ ਨੇ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀਆਂ ਵੀ ਔਰਤਾਂ ਮਰਦਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਆਓ ਕਰਦੇ ਹਾਂ ਪਿੰਡ ਵਾਸੀਆਂ ਨਾਲ ਇਸ ਮੁੱਦੇ ਦੇ ਉੱਪਰ ਗੱਲਬਾਤ। ਜ਼ਿਲ੍ਹੇ ਦੇ ਪਿੰਡ ਉਮਰਪੁਰਾ ਦੇ ਵਿਖੇ, ਜੋ ਪਹਿਲਾਂ ਮਲੇਰਕੋਟਲਾ ਰਿਆਸਤ ਵਿੱਚ ਆਉਂਦੇ ਸਨ ਤੇ ਜ਼ਿਲ੍ਹਾ ਸੰਗਰੂਰ ਪੈਂਦਾ ਸੀ, ਤੇ ਹੁਣ ਇਸ ਜ਼ਿਲ੍ਹਾ ਮਲੇਰਕੋਟਲਾ ਵਿੱਚ ਆ ਗਏ ਨੇ। ਉਮਰਪੁਰਾ ਪਿੰਡ ਹੈ ਜੋ ਕਾਫੀ ਸੁਰਖੀਆਂ ਦੇ ਵਿੱਚ ਹੈ, ਜਿੱਥੋਂ ਕਿ ਪਿੰਡ ਦੇ ਸਾਬਕਾ ਸਰਪੰਚ ਵੱਲੋਂ, ਇੱਕ ਵੀਰ ਵੱਲੋਂ ਪਿੰਡ ਦੇ ਜੋ ਮੁਸਲਮ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਲਈ ਆਪਣੀ ਜੋ ਖੇਤੀ ਵਾਲੀ ਜ਼ਮੀਨ ਹੈ, ਉਸ ਵਿੱਚੋਂ ਮਸੀਤ ਦੀ ਉਸਾਰੀ ਵਾਸਤੇ ਪੰਜ ਵਿਸਵੇ ਜੋ ਜਗ੍ਹਾ ਦਿੱਤੀ ਗਈ ਹੈ, ਤਾਂ ਕਿ ਜੋ ਪਿੰਡ ਦੇ ਵਿੱਚ ਮੁਸਲਮ ਭਾਈਚਾਰੇ ਦੇ ਲੋਕ ਨੇ ਆਪਣੀ ਮਸੀਤ ਦੀ ਉਸਾਰੀ ਕਰਕੇ ਉੱਥੇ ਆਪਣੀ ਨਮਾਜ਼ ਅਦਾ ਕਰ ਸਕਣ। ਤੇ ਸਾਡੇ ਨਾਲ ਨੇ ਪਿੰਡ ਦੇ ਮੋਹਤਬਰ ਤੇ ਸਰਪੰਚ, ਸਾਬਕਾ ਸਰਪੰਚ, ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਆਪ ਜੀ ਦਾ ਦਾ ਆਪਣਾ ਇੰਡੀਆ ਦੇ ਉੱਪਰ ਸਵਾਗਤ ਹੈ। ਕੀ ਨਾਂ ਜੀ ਆਪਣਾ?
ਸੁਖਜਿੰਦਰ ਸਿੰਘ
ਤੇ ਵੀਰ ਜੀ, ਕਿਸ ਤਰ੍ਹਾਂ ਮਤਲਬ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਖਿਆਲ ਆਇਆ ਕਿ ਵੀ ਇਸ ਤਰ੍ਹਾਂ ਤੁਸੀਂ ਇਹ ਜ਼ਮੀਨ ਦੇਣ ਲਈ ਤੁਸੀਂ ਸਹਿਮਤ ਹੋਏ ਹੋ?
ਇਹ ਸਾਡੇ ਹੀ ਹੈ ਨਹੀਂ ਸੀ ਜੀ ਮਸਜਿਦ ਪਹਿਲਾਂ ਤੋਂ ਹੀ, ਕਾਫੀ ਟਾਈਮ ਤੋਂ ਗੱਲ ਚੱਲਦੀ ਸੀ ਵੀ ਮਸਜਿਦ ਬਣਾਉਣ ਲਈ ਜਗ੍ਹਾ ਚਾਹੀਦੀ ਹੈ ਜੀ। ਬਸ ਉਹ ਇੱਦਾਂ ਹੀ ਗੱਲ ਚੱਲਦੇ ਚੱਲਦੇ ਚਲੋ ਹੌਲੀ ਹੌਲੀ ਸੇ ਬਾਈ ਹੁਣੀ ਇਕੱਠੇ ਹੋ ਕੇ ਸਾਰੇ ਆਪਾਂ ਨੂੰ ਕਿਹਾ ਜੀ। ਮੈਂ ਆਪਣੇ ਬ੍ਰਦਰ ਨਾਲ ਗੱਲ ਕਰੀ, ਚਲੋ ਉੱਧਰੋਂ ਉਹਨੇ ਵੀ ਹਾਮੀ ਭਰਤੀ ਵੀ ਕੋਈ ਗੱਲ ਨਹੀਂ, ਤਾਂ ਫਿਰ ਆਪਾਂ ਕਹਿ ਤਾ ਜੀ ਕੋਈ ਗੱਲ ਨਹੀਂ, ਫਸਲ ਵੱਢ ਕੇ ਛੱਡ ਦਾਂਗੇ।
ਤੇ ਪਹਿਲਾਂ ਤੋਂ ਹੀ ਮਤਲਬ ਇੱਥੇ ਮਸਜਿਦ ਨਹੀਂ ਹੈ, ਨਾਲ ਅ, ਦੇ ਪਿੰਡਾਂ ਵਿੱਚ ਮਸਜਿਦ ਹੈਗਾ, ਉੱਥੇ ਨਮਾਜ਼ ਅਦਾ ਕਰਨ ਲਈ ਲੋਕ ਜਾਂਦੇ ਸਨ।
ਹਾਂਜੀ, ਸਾਡੇ ਹੈ ਨਹੀਂ ਸੀ ਜੀ ਪਿੰਡ 'ਚ ਪਹਿਲਾਂ ਤੋਂ ਹੀ ਮਸਜਿਦ, ਨਾਲ ਦੇ ਪਿੰਡ ਨੱਥੂ ਮਾਜਰੇ ਜਾਂ ਅਕਬਰਪੁਰ ਛੰਨਾ, ਉੱਥੇ ਜਾਂਦੇ ਸੀਗੇ ਜੀ ਸਾਰੇ ਭਾਈਚਾਰੇ ਦੇ।
ਕਿੰਨੇ ਕੁ ਮਤਲਬ ਘਰ ਨੇ ਮੁਸਲਮਾਨ ਅ, ਭਾਈਚਾਰੇ ਦੇ ਇੱਥੇ ਪਿੰਡ ਦੇ ਵਿੱਚ ਹੈਗੇ?
ਸਾਡੇ ਹੈਗੇ ਨੇ ਜੀ ਚਾਲੀ ਬਿਆਲੀ ਘਰ ਮੁਸਲਿਮ ਭਾਈਚਾਰੇ ਦੇ।
ਜਿਸ ਤਰ੍ਹਾਂ ਕਿ ਦੇਸ਼ ਨੂੰ ਇੱਕ ਫਿਰਕੂ ਰੰਗਤ ਵਿੱਚ ਰੰਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸੰਘੀ ਸਰਕਾਰ ਹੈ ਉਹ ਧਰਮ ਦੀ ਰਾਜਨੀਤੀ ਖੇਡਦੀ ਹੈ ਤੇ divide and rule the policy ਉੱਪਰ ਕੰਮ ਕਰ ਰਹੀ ਹੈ, ਤੇ ਤੁਸੀਂ ਇੱਕ ਮਿਸਾਲ ਕਾਇਮ ਕੀਤੀ ਹੈ, ਹਿੰਦੂ ਤੇ ਅ, ਹਿੰਦੂ, ਸਿੱਖ ਤੇ ਮੁਸਲਮਾਨ ਭਾਈਚਾਰੇ ਦੀ ਇੱਕ ਮਿਸਾਲ ਕਾਇਮ ਕੀਤੀ ਹੈ, ਤੇ ਕੀ ਕਹੋਗੇ ਇਸ ਬਾਰੇ?
ਉਹ ਸਰਕਾਰਾਂ ਦੀ ਮਾੜੀ ਗੱਲ ਆ ਜੀ, ਹੁਣ ਕਹਿਣ ਵਾਲੇ ਤਾਂ ਸਾਨੂੰ ਵੀ ਵਿੱਚ ਮਾੜਾ ਕਈ ਕਹੀ ਜਾਂਦੇ ਨੇ। ਇੱਕ ਦੇਖੀ ਸੀ ਵੀਡੀਓ, ਬੰਦੇ ਨੇ ਆਪਦਾ ਕੋਈ ਫੇਸ ਦਾ ਮਤਲਬ ਸ਼ੋਅ ਕਰਿਆ ਨਹੀਂ ਹੋਇਆ, ਵੈਸੇ ਕਰਦਾ ਸੀ ਵੀ ਜਗ੍ਹਾ ਦੇਈ ਜਾਂਦੇ ਹੋ ਜੀ, ਆਪਾਂ ਨੂੰ ਤਾਂ ਇਹ ਕੁਛ ਦਿੰਦੇ ਨਹੀਂ ਆ ਵਾ, ਬਸ ਜਿਹਨੇ ਮਾੜਾ ਕਹਿਣਾ ਕਹੀ ਜਾਣਾ ਜੀ। ਪਰ ਆਹ ਸਭ ਪਿੰਡ 'ਚ ਹੁਣ ਅਸੀਂ ਰਹਿੰਦੇ ਹਾਂ, ਸਾਡੇ ਮਤਲਬ ਜਨਮਾਂ ਤੋਂ ਪਹਿਲਾਂ ਤੋਂ ਹੀ ਇੱਥੇ ਸਾਰੇ ਰਲ ਮਿਲ ਕੇ ਰਹਿੰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਸਭ ਵਿਆਹੀ ਸ਼ਾਦੀ ਖੁਸ਼ੀ ਗਮੀ ਸਭ ਆਉਣ ਜਾਣ ਆ ਜੀ, ਮਤਲਬ ਪੂਰਾ ਐਨ ਵਰਤਦੇ ਆਂਗੇ, ਕੋਈ ਸਾਡੇ 'ਚ ਫਰਕ ਨਹੀਂ ਗਾ ਜੀ।
ਬਿਲਕੁਲ ਜੀ, ਤੁਸੀਂ ਸਹੀ ਕਿਹਾ। ਇਹ ਜੋ ਵੰਡ ਹੋਈ ਹੈ, ਦੇਸ਼ ਦੀ ਵੰਡ ਨਹੀਂ ਹੋਈ, ਇਹ ਪੰਜਾਬ ਅਤੇ ਬੰਗਾਲ ਦੀ ਵੰਡ ਹੋਈ ਹੈ। ਪੰਜਾਬ ਵੰਡਿਆ ਗਿਆ, ਜੋ ਭਾਈਚਾਰੇ ਸੀ ਉਹ ਵੰਡੇ ਗਏ ਤੇ ਜੋ ਨਫ਼ਰਤ ਦੀ ਰਾਜਨੀਤੀ ਖੇਡੀ ਗਈ, ਤੇ ਤੁਸੀਂ ਮਤਲਬ ਇਸ ਨਫ਼ਰਤ ਦੀ ਰਾਜਨੀਤੀ ਵਿੱਚ ਤੁਸੀਂ ਤੁਹਾਡੀ ਜੋ ਇਸ ਕਾਰਵਾਈ ਤੁਸੀਂ ਕੀਤੀ ਹੈ, ਜੋ ਇਹ ਤੁਸੀਂ ਤੁਹਾਡੇ ਤੁਸੀਂ ਅਹ, ਉੱਦਮ ਚੁੱਕਿਆ, ਇਹ ਬਹੁਤ ਹੀ ਸਰਾਹਨੀय ਹੈ, ਬਹੁਤ ਹੀ ਪ੍ਰਸ਼ੰਸਾਯੋਗ ਕਦਮ ਹੈ। ਤੇ ਕੀ ਸੁਨੇਹਾ ਦੇਣਾ ਚਾਹੋਗੇ ਅਹ, ਲੋਕਾਂ ਨੂੰ?
ਸਾਡਾ ਪਰਿਵਾਰ ਵੀ ਜੀ ਵੈਸੇ ਵੰਡ ਮੌਕੇ ਉੱਧਰੋਂ ਹੀ ਪਾਕਿਸਤਾਨ ਚੋਂ ਆਏ ਹੋਏ ਆ। ਵੈਸੇ ਵੀ ਮੇਰੇ ਦਾਦੇ ਪੜਦਾਦੇ ਹੋਣੀ ਪਹਿਲਾਂ ਬਾਹਰ 'ਚ ਗਏ ਸੀ, ਇੱਧਰੋਂ ਸਾਡਾ ਪਹਿਲਾਂ ਪਿੰਡ ਬਾਹੋ ਮਾਜਰਾ ਸੀ। ਵੰਡ ਮੌਕੇ ਅਸੀਂ ਵੀ ਵੈਸੇ ਉੱਧਰੋਂ ਹੀ ਆਏ ਹੋਏ ਆ ਜੀ। ਵੈਸੇ ਸੁਨੇਹਾ ਤਾਂ ਹੀ ਬਸ ਇਹੀ ਆ, ਸਭ ਰਲ ਮਿਲ ਕੇ ਰਹਿਣ ਜੀ, ਧਰਮ ਤਾਂ ਸਭ ਇੱਕੋ ਜਿਹੇ ਹੀ ਨੇ, ਤਾਂ ਸਰਕਾਰਾਂ ਵੰਡਦੀਆਂ ਨੇ, ਆਪਾਂ ਕਿਉਂ ਉਹਨਾਂ ਦੀਆਂ ਗੱਲਾਂ 'ਚ ਆ ਕੇ ਇੱਕ ਦੂਜੇ ਨਾਲ ਲੜੀਏ? ਜਦੋਂ ਆਪਾਂ ਪਿੰਡਾਂ 'ਚ ਸਭ ਇਕੱਠੇ ਰਹਿੰਦੇ ਆਂਗੇ, ਫਿਰ ਆਪਾਂ ਧਰਮ ਦੇ ਨਾਂ 'ਤੇ ਕਿਉਂ ਲੜੀਏ? ਸਭ ਇੱਕ ਦੂਜੇ ਦੀ ਜਿੰਨੀ ਹੋ ਸਕਦਾ ਮਦਦ ਕਰੀਏ, ਰਲ ਮਿਲ ਕੇ ਰਹੀਏ।
ਵੋਟ ਬੈਂਕ ਦੀ ਪੋਲਿਟਿਕਸ ਵੀ ਖੇਡੀ ਜਾਂਦੀ ਹੈ ਪਿੰਡਾਂ ਦੇ ਵਿੱਚ, ਵੋਟ ਬੈਂਕ ਦੀ ਪੋਲਿਟਿਕਸ ਵਾਲਾ ਚੱਕਰ ਤਾਂ ਨਹੀਂ ਹੈ ਇੱਥੇ?
ਨਹੀਂ ਜੀ, ਉਹ ਤਾਂ ਆਪਾਂ ਜੇ ਇਹਦਾ ਮਤਲਬ ਕੋਈ ਹੁੰਦਾ, ਆਪਾਂ ਇਸ ਵਾਰ ਆਪ ਖੜੇ ਹੁੰਦੇ ਫੇਰ ਤਾਂ ਇਹ ਗੱਲ ਹੁੰਦੀ। ਇਸ ਵਾਰ ਤਾਂ ਸਾਡੇ ਪਿੰਡ ਰਿਜ਼ਰਵ ਸੀ। ਪਿਛਲੀ ਵਾਰ ਚਲੋ ਸਹਿਮ ਸਰਬਸੰਮਤੀ ਨਾਲ ਹੀ ਲੋਕਾਂ ਨੇ ਆਪਾਂ ਨੂੰ ਪਿੰਡ ਦੇ ਨੇ ਸਭ ਨੇ ਚੁਣਿਆ ਸੀ। ਪਹਿਲਾਂ ਮੇਰੇ ਫਾਦਰ ਸਾਹਿਬ ਵੀ ਦਸ ਸਾਲ ਰਹੇ ਨੇ, ਮਦਰ ਵੀ ਰਹੇ ਨੇ, ਉਹ ਕੋਈ ਇਹੋ ਜਿਹੀ ਗੱਲ ਨਹੀਂ।
ਮਲੇਰਕੋਟਲਾ ਜੋ ਰਿਆਸਤ ਹੈ, ਇਹ ਇੱਕ ਲਾਮਿਸਾਲ ਰਿਆਸਤ ਹੈ, ਜਦੋਂ ਕਿ ਜਿਨ੍ਹਾਂ ਨੇ ਜੋ ਨਵਾਬ ਸੀਗੇ, ਉਹਨਾਂ ਨੇ ਜੋ ਗੁਰੂ ਦੇ ਸਾਹਿਬਜ਼ਾਦੇ ਸੀ ਉਹਨਾਂ ਦੇ ਹੱਕ ਵਿੱਚ ਨਾਅਰਾ ਮਾਰਿਆ ਸੀ, ਤੇ ਬੜੀ ਹੀ ਗੂੜ੍ਹੀ ਸਾਂਝ ਹੈ, ਅਟੁੱਟ ਸਾਂਝ ਹੈ ਦੋਵੇਂ ਭਾਈਚਾਰਿਆਂ ਦੇ ਵਿੱਚ, ਤੇ ਕੀ ਕਹੋ?
ਹਾਂਜੀ, ਬਸ ਇਹ ਉਹ ਗੁਰੂ ਸਾਹਿਬ ਦੇ ਵੀ ਬਚਨ ਹੋਏ ਹੋਏ ਨੇ ਜੀ ਆਪਣੇ ਸਾਰੇ। ਕਿਤੇ ਉਦੋਂ ਵੰਡ ਮੌਕੇ ਰੌਲਾ ਪਿਆ ਸੀ, ਮਲੇਰਕੋਟਲਾ ਰਿਆਸਤ ਦੇ ਵਿੱਚ ਕਿਤੇ ਵੀ ਕੋਈ ਵੀ ਇਹੋ ਜਿਹੀ ਮਾੜੀ ਘਟਨਾ ਨਹੀਂ ਹੋਈ ਸੀ ਜੀ। ਤੇ ਉਸ ਨਵਾਬ ਸਾਹਿਬ ਨੇ ਮਾਰਿਆ ਸੀ ਹਾਅ ਦਾ ਨਾਅਰਾ, ਬਸ ਉਦੋਂ ਤੋਂ ਹੀ ਉਹੀ ਸਮਝ ਲਓ ਜੀ, ਹੁਣ ਤੱਕ ਭਾਈਚਾਰਕ ਸਾਂਝ ਉਵੇਂ ਹੀ ਚੱਲੀ ਆਉਂਦੀ ਹੈ ਜੀ। ਉਸ ਉਹ ਉਹਨਾਂ ਸਮਿਆਂ ਦੀ ਉੱਦਾਂ ਹੀ ਚੱਲੀ ਆਉਂਦੀ ਹੈ ਜੀ। ਕੋਈ ਫਰਕ ਵੀ ਹੈ ਨਹੀਂ, ਹੁਣ ਵੀ ਹੈ ਨਹੀਂ ਕੋਈ ਫਰਕ। ਚਲੋ ਪਿੰਡਾਂ ਦੇ ਵਿੱਚ ਸਭ ਰਲ ਮਿਲ ਕੇ ਇੱਕ ਦੂਜੇ ਨਾਲ ਰਹਿੰਦੇ ਆਂਗੇ, ਖਾਸ ਕਰਕੇ ਮਲੇਰਕੋਟਲਾ ਰਿਆਸਤ ਦੇ ਜਿੰਨੇ ਪਿੰਡ ਨੇ ਜੀ। ਹਾਂਜੀ।
ਤੇ ਵੀਰ ਜੀ, ਕਿੰਨੀ ਜਗ੍ਹਾ ਤੁਹਾਡੇ ਵੱਲੋਂ ਡੋਨੇਟ ਕੀਤੀ ਗਈ ਹੈ?
ਪੰਜ ਵਿਸਵੇ ਆ ਜੀ।
ਅਹ ਤੇ ਇਸ ਦੀ ਜੋ ਉਸਾਰੀ ਵਾਸਤੇ ਵੀ ਤੁਸੀਂ ਕੋਈ ਐਫਰਟਸ ਕਰੋਗੇ ਪਿੰਡ ਲੈਵਲ ਤੇ ਜਾਂ ਭਾਈਚਾਰੇ ਅਹ,
ਹਾਂਜੀ, ਉਹ ਸਾਰਾ ਪਿੰਡ ਰਲ ਮਿਲ ਕੇ ਕਰ ਰਿਹਾ ਜੀ, ਉਹ ਜਿੰਨਾ ਹੋ ਸਕੂ ਵੱਧ ਤੋਂ ਵੱਧ ਕਰਾਂਗੇ।
ਤੁਸੀਂ, ਮੈਂ ਦੇਖ ਰਿਹਾ ਸੀ ਜੋ ਤੁਸੀਂ ਜ਼ਮੀਨ ਦਿੱਤੀ ਆ, ਡੋਨੇਟ ਕੀਤੀ ਆ, ਬੜੀ ਪ੍ਰਾਈਮ ਲੋਕੇਸ਼ਨ ਦਿੱਤੀ ਆ, ਦੋ ਸੜਕਾਂ ਲੱਗਦੀਆਂ ਨੇ ਉਸ ਨੂੰ, ਤੇ ਅਕਸਰ ਦੇਖਣ ਵਿੱਚ ਆਇਆ ਕਿ ਇਸ ਤਰ੍ਹਾਂ ਦੀ ਪ੍ਰਾਈਮ ਲੋਕੇਸ਼ਨ ਨਹੀਂ ਦਿੰਦੇ ਲੋਕ, ਉਹ ਥੋੜਾ ਬਹੁਤ ਕਿਤੇ ਇੱਕ ਸਾਈਡ ਤੇ ਦੇ ਦਿੰਦੇ ਹੁੰਦੇ ਨੇ। ਤੇ ਤੁਸੀਂ ਮਤਲਬ ਇਹ ਵੀ ਤੁਹਾਡੀ ਇੱਕ ਮਤਲਬ ਅਹ, ਤੁਹਾਡਾ ਬੜੱਪਣ ਕਿਹਾ ਜਾ ਸਕਦਾ।
ਪਹਿਲਾਂ ਤਾਂ ਗੱਲ ਜੀ ਪਿੱਛੇ ਕਬਰਸਤਾਨ ਆ, ਪਹਿਲਾਂ ਉੱਥੋਂ ਦੀ ਗੱਲ ਚ ਕਰੀ ਸੀ ਆਪਾਂ, ਫਿਰ ਉਹ ਕੋਈ ਹੁੰਦਾ ਜਿੱਦਾਂ ਹੀ ਧਰਮ ਵਿੱਚ ਇੰਨਾ ਹੈ ਵੀ ਮਾ ਕਬਰਸਤਾਨ ਦੇ ਨੇੜੇ ਮਸਜਿਦ ਚੰਗਾ ਨਹੀਂ ਮੰਨਦੇ। ਉਹ ਫਿਰ ਇਹ ਹੋ ਗਿਆ ਵੀ ਚਲੋ ਜਦੋਂ ਜਗ੍ਹਾ ਛੱਡਣੀ ਆ ਜੀ, ਉੱਥੋਂ ਹੋਈ ਕਿ ਇੱਥੇ ਹੋਈ, ਚਲੋ ਉਹਦਾ ਕੋਈ ਫਰਕ ਨਹੀਂ। ਬਾਕੀ ਲੈਣ ਵਾਲਾ ਆਪੀ ਮਾਲਕ ਆ ਜੀ, ਉਹ ਰੱਬ ਦੇ ਘਰ ਨੂੰ ਜਾਣੀ ਆ, ਉਹ ਜਿੱਥੋਂ ਲੈਣੀ ਆ ਉਹਨਾਂ ਨੇ ਆਪਣੀ ਹਾਂ ਕਰਵਾਈ ਲੈਣੀ ਹੁੰਦੀ ਹੈ ਜੀ, ਆਪਾਂ ਕੌਣ ਆ ਦੇਣ ਵਾਲਿਆਂ ਨੂੰ। ਉਹ ਫਿਰ ਉੱਥੇ ਹੋਈ, ਪਿੱਛੇ ਹੋਈ ਜਾਂ ਅੱਗੇ ਹੋਈ, ਚਲੋ ਉਹਦਾ ਕੋਈ ਫਰਕ ਨਹੀਂ, ਖਾਸ ਫਰਕ ਨਹੀਂ ਪੈਂਦਾ ਜੀ, ਜਦੋਂ ਆਪਾਂ ਮਨ ਬਣਾ ਹੀ ਲਿਆ। ਹਾਂਜੀ।
ਅਪਰੋਕਸੀਮੇਟਲੀ ਕਿੰਨਾ ਕੁ ਖਰਚਾ ਆਊਗਾ ਜੀ ਇਸ ਮਸਜਿਦ ਦੀ ਉਸਾਰੀ ਵਾਸਤੇ?
ਹੁਣ ਬਾਈ ਹੁਣੀ ਦੱਸਣਗੇ ਜੀ।
ਹਾਂਜੀ ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਖਰਚਾ ਤਾਂ ਜੀ ਇੱਥੇ ਠੀਕ ਹੋਣ ਖਰਚਾ ਤਾਂ ਜੀ ਇੱਥੇ ਛੇ ਸੱਤ ਲੱਖ ਰੁਪਏ ਦੀ ਜਗ੍ਹਾ ਹੈ। ਚਾਰ ਦੋ ਢਾਈ ਲੱਖ ਇੱਧਰ ਨੂੰ ਇਹ ਭਰ ਬਸ ਹੌਲੀ ਹੌਲੀ ਇਕੱਠਾ ਕਰਕੇ ਇਹਨਾਂ ਕੋਲ ਭਰ ਦਿੰਦੇ ਹਾਂ। ਕਦੇ ਸੋਨਾ ਜੀ, ਕਦੇ ਨੌ ਭਰ ਦੀ, ਕਦੇ ਕੁਛ ਪੱਚੀ ਦਾ ਚਾਰ ਕਰ ਦਿੱਤੀ।
ਅਹ ਮਤਲਬ ਪਿੰਡ ਦੇ ਜਿੰਨਾ ਹੋ ਸਕੇ ਪਿੰਡ ਦੇ ਲੋਕ ਸਹਿਯੋਗ ਕਰਨਗੇ, ਦੋਏ ਭਾਈਚਾਰੇ ਸਹਿਯੋਗ ਕਰਨਗੇ। ਉਸ ਤੋਂ ਇਲਾਵਾ ਤੁਸੀਂ ਪੰਜਾਬ ਦੇ ਜੋ ਵਾਸੀ ਨੇ ਉਹਨਾਂ ਨੂੰ ਭਾਈਚਾਰਕ ਸਾਂਝ ਦਾ ਤੁਸੀਂ ਸੁਨੇਹਾ ਦੇ ਕੇ ਕੋਈ ਅਪੀਲ ਕਰਨਾ ਚਾਹੋਗੇ?
ਹਾਂ ਜੀ, ਉਹ ਕਰਾਂਗੇ ਜੀ, ਉੱਥੇ ਵੱਡੇ ਮੌਲਵੀ ਨੇ, ਉਹਨਾਂ ਨੂੰ ਅਪੀਲ ਕਰਾਂਗੇ।